ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਥਾਂਦੇਵਾਲਾ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ। ਮੁਕਤਸਰ ਦੇ ਨੇੜੇ ਹੀ ਦੋਸਤੋ ਇਹ ਰਹਿ ਜਾਂਦਾ, ਮੁਕਤਸਰ ਤੋਂ ਕੋਟਕਪੂਰੇ ਵਾਲੇ ਪਾਸੇ ਦਾ ਇਹ ਪਿੰਡ ਹੈ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਬਾਈ ਵਪਾਰ ਦਾ ਕੰਮ ਕਰਦਾ। ਪਹਿਲਾਂ ਰੂਟੀਨ 'ਚ ਹੀ ਵੀਡੀਓ ਬਣਾਈਆਂ, ਪਰ ਸਰਕਲ ਵੀਰ ਦਾ ਇਦਾਂ ਦਾ ਵੀ ਪਸ਼ੂ ਬਾਹਰ ਬਹੁਤ ਜਾਂਦੇ ਆ, ਗਾਹਕ ਬਹੁਤ ਆਉਂਦਾ, ਭਾਅ ਜਿਹੜੇ ਉਹ ਵੱਤ ਸਿਰ ਦੇ ਹੁੰਦੇ, ਉਹਦੇ ਕਰਕੇ ਵਿਕਰੀ ਰੂਟੀਨ 'ਚ ਆ ਪਸ਼ੂਆਂ ਦੀ। ਹੁਣ ਦੁਬਾਰਾ ਦੂਜੀ ਵੀਡੀਓ ਬਣਾ ਰਹੇ ਆਪਾਂ। ਕੁਝ ਦਿਨ ਪਹਿਲਾਂ ਵੀਡੀਓ ਬਣਾਈ ਸੀ, ਅੱਜ ਫੇਰ ਇੱਕ ਵੀਡੀਓ ਬਣਾਉਣ ਲੱਗੇ ਆ। ਇਸ ਵੀਡੀਓ 'ਚ ਦੋ ਤਾਂ ਤੁਸੀਂ ਸਾਹਮਣੇ ਜਰਸੀ ਦੇਖ ਲਓ, ਦੋ ਹੀ HF ਪੱਖ ਦੀਆਂ ਵਹਿੜਾਂ ਜਿਹੜੀਆਂ ਗੱਭਣ ਹਜੇ ਦਹਿਣੇ ਲੈਂਦੀਆਂ ਹੈ। ਜੇ ਕੋਈ ਵੀਰ ਵਿਕਰੀ ਵਾਲਾ ਦੇਖ ਰਿਹਾ ਤਾਂ ਉਹਦੇ ਲਈ ਵੀ ਇਹ ਵੀਡੀਓ ਦੇਖਣ ਯੋਗ ਹੈ, ਕਿਉਂਕਿ ਤੁਹਾਨੂੰ 2 ਰੁਪਏ ਜ਼ਰੂਰ ਨਫਾ ਬਣੂਗਾ ਇਹਨਾਂ ਦੇ ਵਿੱਚੋਂ। ਇੱਕ ਇਹ ਸੂਈ ਸਵਾਈ ਗਾਂ, ਇੱਕ ਹੋਰ ਗੱਭਣ ਬਹੁਤ ਸੋਹਣੇ ਕੱਦ ਕਾਠ ਦੀ ਵਹਿੜ ਜਿਹੜੀ ਇਸ ਟਾਈਮ ਗੱਭਣ ਦਿਸਦੀ ਹੈ, ਚੰਗਾ ਥਣ ਲੱਗਾ, ਸੋਹਣੇ ਦੁੱਧ ਵਾਲੀ ਹੈ। ਇੱਕ ਵੱਛੀ ਦੋਸਤੋ ਛੋਟੀ ਉਮਰ ਦੀ ਹੈ, ਬਹੁਤ ਵੱਡੇ ਕੱਦ ਕਾਠ ਦੀ, ਇਹ ਵੀ ਗੱਭਣ ਹੈ। ਨਾਲ ਹੀ ਇਸ ਵੀਡੀਓ 'ਚ ਇੱਕ ਕੱਟੀ ਤੁਹਾਨੂੰ ਦਿਖਾ ਦਿਆਂਗੇ। ਸੋ ਨਗ ਤੁਸੀਂ ਹੁਣ ਅੰਦਾਜ਼ਾ ਲਾ ਲਓ ਵੀ ਇੱਥੇ ਜਿਹੜੇ ਤੁਹਾਨੂੰ ਦਿਖਾਉਣੇ ਉਹ 7 ਹੈ। ਸੱਤਾਂ ਬਾਰੇ ਗੱਲਬਾਤ ਕਰ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਵੀ ਜੱਚਦਾ ਤੁਹਾਨੂੰ, ਗਾਂ ਖਰੀਦਦੇ ਹੋ ਜਾਂ ਵਹਿੜ ਖਰੀਦਦੇ ਹੋ, ਹੱਕ ਹੈ ਵੀ ਤੁਸੀਂ ਤਸੱਲੀ ਕਰੋ ਆ ਕੇ, ਉਹ ਤੁਸੀਂ ਜ਼ਰੂਰ ਕਰਕੇ ਖਰੀਦਿਓ। ਤੇ ਨੰਬਰ ਬਾਈ ਦਾ ਮੈਂ ਸਕਰੀਨ ਤੇ ਚਲਾ ਦੂੰਗਾ। ਸ਼ੁਰੂਆਤ ਜਰਸੀ ਵਾਲੇ ਪਾਸੋਂ ਕਰ ਲੈਂਦੇ ਆ, ਲਾਸਟ ਉੱਤੇ ਕੱਟੀ ਜਿਹੜੀ ਉਹ ਦਿਖਾਵਾਂਗੇ ਤੇ ਇੱਕ ਬਹੁਤ ਸੋਹਣੀ ਉੱਧਰ ਵਹਿੜ ਵੀ ਖੜੀ ਉਹ ਵੀ ਤੁਹਾਨੂੰ ਦਿਖਾਵਾਂਗੇ। ਮਿਲਦੇ ਆ ਬਾਈ ਨੂੰ, ਕਰਦੇ ਹਾਂ ਗੱਲਬਾਤ। ਕੁਲਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੁਲਦੀਪ, ਅੱਜ ਆਪਾਂ 7 ਨਗ ਦਿਖਾ ਰਹੇ ਹਾਂ।
ਹਾਂਜੀ ਬਾਈ।
ਜਰਸੀ ਤੋਂ ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਜਿਹੜੀ
ਜਰਸੀ ਬਾਈ ਇਹ ਦੂਜਾ ਸੂਆ ਸੂੰਦੀ ਹੈ ਤੇ ਸੈਕਸਡ ਸੀਮਨ ਤੋਂ ਕਨਫਰਮ ਗੱਭਣ ਆ ਇਹ।
ਠੀਕ ਹੈ ਬਾਈ, ਕਿੰਨਾ ਚਿਰ ਲੈ ਜੂ ਸੂਣ ਚ?
ਇਹ ਲੈ ਜੂਗੀ ਬਾਈ ਹਫਤਾ ਹਜੇ।
ਠੀਕ ਹੈ, ਕੀ
ਬਾਕੀ ਕੁਦਰਤ ਦਾ ਕੁਝ ਕਹਿ ਨਹੀਂ ਸਕਦੇ ਕਿ ਸੂਪੇ ਭਲਾ ਅੱਜ ਸੂਪੇ ਸਹੀ ਇਹਦਾ 7-8 ਦਿਨ ਤੇ ਪਏ ਆ 9 ਮਹੀਨੇ ਪੂਰੇ ਹੋਣ ਚ।
ਸਹੀ ਹੈ। ਅੱਛਾ, ਠੀਕ ਹੈ, ਕੀ ਡਿਮਾਂਡ ਰਹੂ ਕੁਲਦੀਪ?
ਡਿਮਾਂਡ ਇਹਦੀ ਬਾਈ ਪੂਰਾ ਲੱਖ ਰੁਪਏ ਲਵਾਂਗੇ ਜੀ ਇਹਦਾ।
ਠੀਕ ਹੈ, ਤੋਰੀਂ ਬਾਈ।
ਮੂੰਹੋਂ ਹਜੇ ਮਤਲਬ ਇੱਕ ਪਾਸਿਓਂ ਚਾਰ ਦੰਦ ਹੀ ਆ, ਕਨਫਰਮ ਚਾਰ ਦੰਦ।
ਠੀਕ ਹੈ, ਓਕੇ।
ਹਾਂਜੀ।
ਸੋ ਦੋਸਤੋ ਹਜੇ
ਤੇ 18-19 ਕਿਲੋ ਨੇ ਪਹਿਲਾਂ ਨੇ ਦੁੱਧ ਪਾਇਆ ਹੋਇਆ ਬਈ।
ਠੀਕ ਹੈ, ਦੂਜਾ ਸੂਆ ਤੇ ਕਨਫਰਮ ਹੈ ਵੀ ਸੈਕਸਡ ਸੀਮਨ ਇਹਦੇ ਲੱਗਾ।
ਹਾਂਜੀ।
ਸੋ ਇਹ ਕਰਮ ਵਾਲੀ ਨੇ ਵੱਛੀ ਨੂੰ ਜਨਮ ਦੇਣਾ ਹੈ। ਢਾਂਚਾ ਦੇਖ ਸਕਦੇ ਹੋ ਤੁਸੀਂ ਇਹਦਾ। ਇਹ ਦੂਜਾ ਸੂਆ ਜਰਸੀ, 1 ਲੱਖ ਰੁਪਏ ਦੀ ਬਾਈ ਕਹਿੰਦਾ ਦੇਾਂਗੇ। ਬਾਕੀ ਤੁਸੀਂ ਪਸੰਦ ਕਰ ਲਿਓ, ਆ ਕੇ ਦੇਖ ਲਿਓ ਜਿਹਨੂੰ ਜੱਚਦੀ ਹੈ। ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ। ਹਜੇ ਬਾਈ ਦਾ ਜਿਹੜਾ ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ, ਉਹਦੇ ਕਰਕੇ ਇਹ ਤੰਗ ਜਗ੍ਹਾ 'ਚ ਹੀ ਤੋਰ ਕੇ ਦਿਖਾਵਾਂਗੇ। ਇਸ ਸ਼ੈੱਡ ਦੇ ਵਿੱਚ ਹੀ ਤੁਹਾਨੂੰ ਹੁਣ ਤੋਰ ਕੇ ਦਿਖਾਉਣੀ ਹੈ। ਸੋ ਇਹ ਪਹਿਲੇ ਨੰਬਰ ਤੇ ਇੱਕ ਕਾਫੀ ਜੇ ਕਲਰ ਦੇ ਵਿੱਚ ਹੋਰ ਜਰਸੀ। ਕੁਲਦੀਪ ਭਾਈ, ਜਿਹੜੀ 2 ਨੰਬਰ ਤੇ ਜਰਸੀ,
ਇਹ ਬਾਈ ਹਜੇ ਖੀਰੀ ਤੋਂ ਦੋਂਦੀ ਹੋਈ ਹੈ ਵੱਛੀ ਇਹ।
ਠੀਕ ਹੈ,
ਇਹਦੇ 13 ਦਿਨ ਬਾਕੀ ਹੈ ਬਾਈ।
ਠੀਕ ਹੈ ਬਾਈ।
ਸੂਪੇ ਭਲਾ ਕੱਲ ਨੂੰ ਸੂਪੇ, 13 ਦਿਨ ਹਜੇ ਦੱਸਿਆ ਮਾਲਕ ਨੇ।
ਇਹਦੀ ਡਿਮਾਂਡ ਕੀ ਰਹਿਣੀ?
ਇਹ 1,12,000 ਰੁਪਏ ਮੁੱਲ ਕਰਦੇ ਆ ਬਾਈ ਇਹਦਾ।
ਠੀਕ ਹੈ, ਲਿਆਈ ਬਾਈ।
ਮਾਨਤਾਨ ਕਰ ਦਾਂਗੇ ਵਿੱਚੋਂ।
ਓਕੇ, 1,12,000 ਦੇ ਵਿੱਚੋਂ ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਇਹ ਦੋ ਦੰਦ ਵੱਛੀ ਆ ਦੱਸੋ।
ਜਰਸੀ ਨਸਲ 'ਚ ਇਹ ਪੈਂਦੀ ਹੈ। ਢਾਂਚਾ ਬਹੁਤ ਸੋਹਣਾ, ਬਹੁਤ ਸੋਹਣੀ ਸੰਮੀ ਵੀ, ਪੂਰੀ ਨਰੋਈ ਨਿੱਗਰ। ਜਿਹੜਾ ਬਾਡੀ weight ਤੁਸੀਂ ਇਹਦਾ ਦੇਖ ਲਓ। ਲਿਆ ਬਾਈ। ਸੋ ਇਹ ਜਰਸੀ ਤੁਸੀਂ ਦੇਖ ਸਕਦੇ ਹੋ, ਹਵਾਨਾ ਚੰਗਾ ਬਣਾਉਂਦੀ ਹੁੰਦੀ ਹੈ। ਸੋ ਹਜੇ ਦਿਨ ਇਹਦੇ ਪਏ ਆ ਸੂਣ ਚ, ਬੜਾ ਤਕੜਾ ਹਵਾਨਾ ਬਣਾ ਕੇ ਕਰਮਾਂ ਵਾਲੀ ਬੱਚੇ ਨੂੰ ਜਨਮ ਦੇਊਗੀ। ਬਹੁਤ ਸੋਹਣਾ ਰੰਗ ਰੂਪ ਹੈ। ਸੋ ਇਹ ਤੋਂ ਇਲਾਵਾ ਦੋ ਵਹਿੜਾਂ ਜਿਹੜੀਆਂ ਹਜੇ ਕੱਚੀਆਂ ਹੈ। ਕੁਲਦੀਪ ਭਾਈ, ਕਿੰਨਾ ਚਿਰ ਲਊਗੀ ਸੂਣ ਚ?
ਇਹ ਵੱਛੀ ਬਾਈ ਖੀਰੀ ਤੋਂ ਹਜੇ ਦੋਂਦੀ ਹੋਈ ਆ ਤੇ ਇਹਦੇ ਹਜੇ ਮੰਨ ਕੇ 28 ਦਿਨ ਪੂਰੇ ਹੋਏ ਪਏ ਆ ਦੂਜਾ 9 ਮਹੀਨੇ ਹੋਣ ਚ।
ਠੀਕ ਹੈ, ਲਗਭਗ ਇੱਕ ਮਹੀਨਾ ਇਹਨੇ ਲੈ ਜਾਣਾ।
ਹਾਂਜੀ।
ਇਹਦਾ ਰੇਟ ਕੀ ਰਹੂਗਾ?
ਇਹਦਾ ਬਸ ਲੈਣ ਦੇਣ ਵਾਲਾ 68,000, 2 ਘੱਟ 70 ਜੀ।
ਤੋਰ ਦੇ ਬਈ। 2 ਘੱਟ 70 ਦੋਸਤੋ, 68,000 ਰੇਟ ਹੈ, ਇੱਕ ਮਹੀਨਾ ਬਾਕੀ ਹੈ, 28 ਦਿਨ ਬਾਈ ਕਹਿੰਦਾ ਮਹੀਨਾ ਖੈਰ ਲੈ ਹੀ ਜਾਂਦਾ ਪਸ਼ੂ, ਕੁਛ ਦਿਨ ਉੱਤੇ ਵੀ ਲੈ ਜਾਣੇ ਹੁੰਦੇ ਆ। ਸੋ ਤੁਸੀਂ ਬਾਕੀ ਆਪਦੀ ਸਮਝ ਨਾਲ ਦੇਖ ਲਓ, 68,000 ਦੀ ਤੁਹਾਨੂੰ ਇਹ ਵੈੜ ਮਿਲ ਜੂਗੀ। ਦੋਂਦੀ ਵੱਛੀ ਹੈ, ਹਵਾਨਾ ਚੰਗਾ ਬਣਾ ਰਹੀ ਹੈ, ਪਰ ਅਜੇ ਟਾਈਮ ਬਹੁਤ ਪਿਆ। ਸੋ 68,000 ਇਹਦੀ ਡਿਮਾਂਡ ਰਹੂਗੀ। ਚੰਗੀ ਰੁੱਤ ਚ ਸੂ ਪੈਣਾ, ਭਾਵੇਂ ਉਦੋਂ ਵੇਚ ਲਓ ਜੇ 4 ਰੁਪਏ ਜੋੜੂਗੀ ਨਾਲ ਕਰਮਾਂ ਵਾਲੀ। ਬਾਈ ਜਿਹੜੀ ਇਹ ਕਾਲੇ ਰੰਗ ਦੀ ਵੈੜ ਆ ਨਾਲ,
ਇਹ ਵੀ ਪਹਿਲਣ ਵੈੜ ਆ ਬਾਈ, ਇਹਦੇ 13 ਦਿਨ, 13-14 ਦਿਨ ਹਜੇ ਪਏ ਆ 9 ਮਹੀਨੇ ਪੂਰੇ ਹੋਣ ਚ, ਬਾਕੀ ਤੇ ਵੀ ਲੈ ਸਕਦੀ ਆ।
ਠੀਕ ਹੈ, ਠੀਕ ਹੈ, ਇਹਦਾ ਰੇਟ ਕੀ?
ਇਹ ਵੀ ਖੀਰੀ ਤੋਂ ਦੋਂਦੀ ਹੋਈ ਵੱਛੀ ਇਹ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹ ਰੇਟ ਬਸ ਇੱਕੋ ਹੀ ਰੇਟ ਆ, 82,000 ਰੁਪਏ ਦੇਵਾਂਗੇ ਜੀ ਇਹ।
ਠੀਕ ਹੈ ਬਾਈ, ਉਧਰ ਨੂੰ ਲੈ ਜਾਈਏ। 82,000 ਦੀ ਦੋਸਤੋ ਇਹ ਵੈੜ ਮਿਲੂਗੀ। ਇਹਦੇ 15 ਕੁ ਦਿਨ ਤੁਸੀਂ ਮੰਨ ਕੇ ਚੱਲੋ। ਇਹ ਵੀ ਦੋ ਦੰਦ ਵੱਛੀ, ਵਜਨ ਚੰਗਾ ਹੈ, ਪੂਰੀ ਭਾਰੀ ਹੈ, ਹਵਾਨਾ ਫਿਕਸ ਰੱਖੂਗੀ, ਪਰ ਸੋਹਣਾ ਰੁੱਖ ਆ ਹਵਾਨੇ ਦਾ ਜਿਹੜੀ ਸਟਾਰਟਿੰਗ ਹੈ।
ਜਿਹੜੇ ਬੰਦੇ ਤੋਂ ਬਈ ਇਹ ਵੈੜ ਲਈ ਹੈ ਨਾ, ਸਾਰੀਆਂ ਚੰਗੀਆਂ ਹੀ ਗਾਵਾਂ ਤਾਂ ਕਰਕੇ ਆਪਾਂ ਲਈਆਂ ਕੱਚੀਆਂ ਵੈੜਾਂ ਇਹ।
ਠੀਕ ਹੈ।
ਉਹ ਵੀ ਆਪਣੇ ਤਸੱਲੀ ਵਾਲੇ ਬੰਦੇ ਤੋਂ ਆਈ ਆ, ਇਹ ਵੈੜ ਵੀ ਤਸੱਲੀ ਵਾਲੇ ਬੰਦਿਆਂ ਤੋਂ ਹੀ ਆਈ ਆ, ਤਾਂ ਕਰਕੇ ਇਹਨੂੰ ਹਫਤਾ ਹੋ ਗਿਆ ਲਈ ਨੂੰ ਆਹ ਵੈੜ ਨੂੰ।
ਠੀਕ ਹੈ। ਅੱਛਾ, ਠੀਕ ਹੈ, ਲਿਆ ਬਾਈ।
ਤੇ ਹਾਂ, ਉਹਦੇ 20 ਦਿਨ ਪਏ ਸੀਗੇ, ਅੱਜ ਮਤਲਬ 13, 12 13 ਦਿਨ ਦੇ ਬਾਕੀ ਹਜੇ ਪਏ ਆ 9 ਮਹੀਨੇ ਪੂਰੇ ਹੋਣ ਚ, ਤੇ ਉੱਤੇ ਵੀ ਲੈ ਸਕਦੀ ਇਹ।
ਠੀਕ ਹੈ, ਠੀਕ ਹੈ। ਸੋ ਦੋਸਤੋ 12-13 ਦਿਨ ਵੈਸੇ ਪਏ ਆ, ਕੁਝ ਦਿਨ ਉੱਤੇ ਵੀ ਲੈ ਸਕਦਾ ਪਸ਼ੂ।
ਚੱਲ
ਕੁਲਦੀਪ ਭਾਈ, ਇਦੋਂ ਅੱਗੇ ਜਿਹੜੀ ਗਾਂ ਇਹ ਤਾਂ ਸੂਈ ਸਵਾਈ ਹੈ ਮੇਰੇ ਕੋਲ।
ਇਹ ਸੂਈ ਸਵਾਈ ਆ, ਦੂਜਾ ਸੂਆ ਸੂਈ ਹੈ ਬਈ, ਅੱਜ ਨੂੰ 7 ਦਿਨ ਹੋ ਗਏ ਸੂਈ ਨੂੰ।
ਠੀਕ ਹੈ, ਕਿੰਨਾ ਦੁੱਧ ਹੋਊ ਹੁਣ?
ਹਾਂ, 7-8 ਦਿਨ ਹੋ ਗਏ ਨੇ। ਇਸ ਟਾਈਮ ਜਿਹੜਾ ਕੰਡੇ ਤੋਲਣ ਵਾਲਾ 24 ਕਿਲੋ ਦੁੱਧ ਤਿਆਰ ਆ ਬਈ ਇਹਦੇ ਥੱਲੇ।
ਠੀਕ ਹੈ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਬਾ ਲੈਣ ਦੇਣ ਵਾਲਾ ਜੀ 90,000 ਰੁਪਈਆ ਜੀ।
ਬੱਚਾ ਇਹਦੇ ਨਾਲ ਕੀ ਹੈ?
ਬੱਚਾ ਵੱਛੀ ਹੈ ਜੀ ਮਗਰ ਇਹਦੇ।
ਠੀਕ ਹੈ, ਤੋਰੀਂ ਬਾਈ। ਸੋ ਦੋਸਤੋ 90,000 ਰੇਟ ਆ ਤੇ 24 ਕਿਲੋ ਇਸ ਟਾਈਮ ਦੁੱਧ ਜਿਹੜਾ ਉਹ ਤੁਸੀਂ ਇਹਦਾ ਮਿਹਨਤੀ ਕਰਕੇ ਲੈ ਸਕਦੇ ਹੋ।
ਇਹਦੇ ਵੀ ਜਰਸੀ ਦਾ ਸੀਮਨ ਪਵਾਇਆ ਹੋਇਆ ਸੀਗਾ, ਜਰਸੀ ਵੱਛੀ ਹੈ ਜੀ ਮਗਰ।
ਠੀਕ ਹੈ, ਸੋ ਬੱਚਾ ਵੱਛੀ ਪੱਕੇ ਹਵਾਨੇ ਦੀ ਹੈ, ਪੂਰਾ ਹਵਾਨਾ ਜਿਹੜਾ ਉਹ ਫਿਕਸ, ਕੱਦ ਕਾਠ ਚੰਗਾ ਹੈ। 90,000 ਚ 24 ਕਿਲੋ ਦੁੱਧ ਹਾਜ਼ਰ ਹੈ।
ਬਾਕੀ ਸੁਬਾਹ ਨਾ ਬਾਈ ਇਹੀ ਸਾਰੀਆਂ ਗਾਵਾਂ ਘਰ ਵਾਲੀਆਂ ਗਾਵਾਂ ਚੋ ਕੇ ਉਦੋਂ ਬਾਅਦ ਚਵਾਈ ਕਰ ਦੇਣਾ। 7 ਵਜੇ ਚੋਈ ਹੋਣੀ, 6:30 7 ਵਜੇ ਅੱਜ।
ਠੀਕ ਹੈ, ਤੇ ਟਾਈਮ ਦੋਸਤੋ ਇਸ ਟਾਈਮ 2:30 ਵਜੇ ਮੈਂ ਵੀਡੀਓ ਬਣਾ ਰਿਹਾ, ਸੋ ਚੀਜ਼ ਟਾਈਮ ਤੁਸੀਂ ਧਿਆਨ ਚ ਰੱਖ ਕੇ ਇਹਨੂੰ ਦੇਖ ਲਿਓ ਜੀ।
ਇਹ ਤਾਂ ਆਪਣਾ ਕੋਈ ਚਾਰ ਟਾਈਮ ਚੋ ਕੇ ਵੀ ਲਿਜਾ ਸਕਦਾ ਬਾਈ, 24 ਕਿਲੋ 23-24 ਕਿਲੋ ਕੰਡੇ ਤੇ ਚਾੜਨ ਵਾਲਾ ਦੁੱਧ ਇਹਦਾ।
ਠੀਕ ਹੈ, ਸੋ 23-24 ਕਿਲੋ ਦੁੱਧ ਤੇ ਚੱਲਦੀ ਹੈ, 90,000 ਚ ਵੈੜ ਮਿਲ ਜੂਗੀ। ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਹਵਾਨਾ ਫੇਰ ਦੇਖ ਲਓ ਇਹਦਾ।
ਇਹ ਰੋਖੇ ਦੇ ਥਣ ਹਵਾਨੇ ਦਾ। ਕੁਲਦੀਪ ਭਾਈ, ਇਹ ਤੋਂ ਅੱਗੇ ਜਿਹੜੀ ਵੈੜ ਖੜੀ, ਕਿੰਨਾ ਚਿਰ ਲਊਗੀ?
ਇਹ ਦੂਜਾ ਸੂਆ ਸੂੰਦੀ ਹੈ ਬਾਈ। ਇਹਦੇ ਹਫਤਾ ਪਿਆ ਜੀ ਇਹ ਜੀ।
ਠੀਕ ਹੈ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਬਾਈ ਇਹਦਾ।
ਤੋਰੀ। ਸੋ ਇਹਦਾ ਰੇਟ ਫੋਨ ਤੇ ਦੱਸੋ, ਦੂਜਾ ਸੂਆ, ਇੱਕ ਹਫਤਾ ਬਾਕੀ।
ਇਹਨੇ 28 29 ਕਿਲੋ ਪਹਿਲਾਂ ਨੇ ਦੁੱਧ ਦਿੱਤਾ ਬਾਈ।
ਠੀਕ ਹੈ।
ਹਾਂ, ਇਹ ਵੀ ਚੰਗੀਆਂ ਗਾਵਾਂ ਪਾਲਦੇ ਬੰਦੇ ਜਿਨ੍ਹਾਂ ਤੋਂ ਲਈ ਆ।
ਠੀਕ ਹੈ। ਬਹੁਤ ਸੋਹਣਾ ਥਣ ਦਾ ਸਾਈਜ਼ ਆ ਦੋਸਤੋ, ਢਾਂਚਾ ਤੁਸੀਂ ਇਹਦਾ ਦੇਖ ਲਓ, ਹਵਾਨੇ ਦੀ ਚੌੜਾਈ ਬੜੀ ਚੰਗੀ ਹੈ। ਸਾਈਡ ਤੋਂ ਵੀ ਤੁਸੀਂ ਇਹਦੇ ਥਣ ਦੇਖੋ, ਹੱਥੀਂ ਚੁਆਈ ਵਾਲਾ ਥਣ, ਚੰਗਾ ਹਵਾਨਾ ਅੱਗੋਂ ਪਿੱਛੋਂ ਤੁਸੀਂ ਇਹਦਾ ਦੇਖ ਸਕਦੇ ਹੋ, ਇਦਾਂ ਦਾ ਰੋਖੇ ਦੇ ਹਵਾਨੇ ਦਾ। ਇਹਦਾ ਰੇਟ ਫੋਨ ਤੇ ਆ ਦੱਸੋ, ਚੰਗੇ ਦੁੱਧ ਵਾਲੀ ਤੇ ਇਹ ਸੋਹਣੀ ਕੀਮਤ ਜੀ ਮਿਲੂਗੀ ਤੁਹਾਨੂੰ। ਸਾਈਡ ਤੋਂ ਜਿਹਦੇ ਥਣ ਦਿਖਾਵਾਂ ਤਾਂ ਬੜੇ ਸੋਹਣੇ ਥਣ ਹੈ, ਤੁਸੀਂ ਇਹਦੇ ਚਾਰੇ ਥਣ ਦੇਖ ਸਕਦੇ ਹੋ। ਇੱਕ ਹੋਰ ਵੈੜ ਜਿਹੜੀ ਵਿਕਾਊ ਹੈ ਬਈ ਇਹ।
ਇਹ ਆਪਣੀ ਤੁਸੀਂ ਆਪਦੀ ਘਰ ਦੀ ਹੈ ਜੀ ਵੈੜ ਇਹ।
ਠੀਕ ਹੈ।
ਇਹ ਆ 2019 ਚ ਆਪਾਂ ਸੀਮਨ ਲਏ ਸੀਗੇ ਡੈਨਮਾਰਕ ਦੇ, ਉਹਦੀ ਜਿਹੜੀ ਵੈੜ ਸੀ ਉਹਦੀ ਬੱਚਾ ਜੀ ਇਹ।
ਹੂੰ ਠੀਕ ਹੈ।
ਇਹ ਇੱਕ ਮੂੰਹੋਂ ਹਜੇ ਖੀਰੀ ਹੈ ਜੀ ਤੇ 20 ਦਿਨ ਇਹਦੇ ਵੀ ਹਜੇ ਬਾਕੀ ਹੈ ਜੀ।
ਅੱਛਾ, ਠੀਕ ਹੈ। ਕੀ ਰੇਟ ਰਹੂ ਕੁਲਦੀਪ?
ਇਹਦਾ ਵੀ ਰੇਟ ਬਾਈ ਫੋਨ ਤੇ ਹੀ ਕਰਾਂਗੇ।
ਤੋਰੀ ਬਈ।
ਹਾਂਜੀ।
20 ਦਿਨ ਬਾਕੀ ਹੈ ਦੱਸੋ, ਸੂਆ ਇਹਦਾ ਪਹਿਲਾ ਤੇ ਦੰਦੋਂ ਹਜੇ ਖੀਰੀ, ਕੱਦ ਬਹੁਤ ਹੈ, ਲੰਬਾਈ ਫੁੱਲ ਹੈ, ਕੱਚੀ ਹੈ ਹਜੇ 20 ਦਿਨਾਂ ਦੀ, ਵੱਡੀ ਵਹਿੜ ਹੈ, ਬਾਈ ਦੇ ਆਪਦੇ ਫਾਰਮ ਦੀ ਬਰੀਡ ਹੈ। ਹਵਾਨਾ ਇਹ ਵੀ ਫਿਕਸ ਜਿਹਾ ਰੱਖੂਗੀ, ਪੂਰੀ ਹਾਈਟ ਲੈਂਥ ਵਾਲੀ ਹੈ। ਦੰਦੋਂ ਇਹ ਖੀਰੀ ਹੈ, ਦੰਦ ਤੁਸੀਂ ਦੇਖ ਸਕਦੇ ਹੋ ਆ ਕੇ ਜਿਹੜਾ ਵੀਰ ਖਰੀਦਣਾ ਚਾਹੂਗਾ। ਸੋ ਦੇਖੋ ਇਹਦਾ ਸਟਰਕਚਰ। ਸੋ ਇਹ ਅੱਜ ਦੀ ਵੀਡੀਓ ਦੇ ਨਗ ਵਿਕਰੀ ਵਾਲੇ ਸੀਗੇ ਬਾਈ ਦੇ ਕੋਲ। ਇੱਕ ਕੱਟੀ ਤੁਹਾਨੂੰ ਦਿਖਾਉਣੀ ਹੈ ਲਾਸਟ।
ਦੀ ਜੱਜਮੈਂਟ ਕਰਾ ਦਿਓ ਜੀ।
ਸਹੀ ਹੈ।
ਮੇਰਾ 5 ਫੁੱਟ 8 ਇੰਚ ਕੱਦ ਆ ਜੀ।
ਸੋ ਹਾਈਟ ਤਾਂ ਵੈਸੇ ਦੋਸਤੋ ਪਤਾ ਲੱਗਦਾ ਵੈੜ ਦਾ, ਬਹੁਤ ਉੱਚੀ ਲੰਬੀ ਹੈ।
ਹਾਂਜੀ।
ਕੁਲਦੀਪ, ਇੱਕ ਜਿਹੜੀ ਬਾਈ ਵੱਛੀ ਵਿੱਚ ਕੱਟੀ ਆਪਣੇ ਕੋਲ।
ਇਹ ਕੱਟੀ ਖੀਰੀ ਹੈ ਬਈ, ਇਹ ਆਪਾਂ ਖਰੀਦੀ ਸੀਗੀ, ਵੈਸੇ ਤਾਂ ਘਰੇ ਰੱਖਣ ਵਾਸਤੇ ਲਈ ਸੀ ਇਹ।
ਠੀਕ ਹੈ।
ਫਿਰ ਉਧਰ ਵੱਛੀਆਂ ਚ ਨਾ ਇਹ ਵੱਛੀਆਂ ਨੂੰ ਟਿਕਣ ਨਹੀਂ ਦਿੰਦੀ ਗੀ, ਤਾਂ ਕਰਕੇ ਫਿਰ ਮਨ ਬਣਾ ਲਿਆ ਵੇਚਣ ਦਾ।
ਅੱਛਾ,
ਤਾਂ ਹੀ ਮੈਂ ਤਾਂ ਅੱਜ ਹੀ ਬਣਾਇਆ, ਨਵਾਈ ਧਵਾਈ ਤਾਂ ਹੀ ਨਹੀਂ ਮੈਂ ਹੁਣ ਮੌਕੇ ਤੇ ਮੈਂ ਕਿਹਾ ਪਵਾ ਦਿੰਦੇ ਦੀ ਵੀਡੀਓ।
ਠੀਕ ਠੀਕ। ਅੱਛਾ, ਕਿੰਨੇ ਦੀ ਦੇ ਦਿਆਂਗੇ ਬਾਈ ਇਹ?
ਇਹ ਬਸ ਲੈਣ ਦੇਣ 27,000 ਦੀ ਦੇ ਦਾਂਗੇ ਜੀ।
ਸੋ 27,000 ਦੀ ਇਹ ਕੱਟੀ ਦੋਸਤੋ, ਦੰਦੋਂ ਖੀਰੀ ਹੈ, ਸਿੰਗ ਕੁੰਡੇ ਰੱਖੂਗੀ, ਫਾਰਮ 'ਚ ਲੋਟ ਨਹੀਂ ਆਉਂਦੀ ਵੈੜਾਂ ਦੇ ਨਾਲ। ਸੋ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਕੁੰਡੇ ਸਿੰਗਾਂ ਦੀ ਹੈ। ਸੋ ਇਹ ਵੈੜਾਂ ਕੁਛ ਜਿਹੜੀਆਂ ਜਾਂ ਗਾਵਾਂ ਦੋਸਤੋ ਵਿਕਰੀ ਵਾਲੇ ਨਗ ਇੱਥੇ ਸਾਰੇ ਤੁਹਾਨੂੰ ਦਿਖਾਤੇ ਆ। ਪਸ਼ੂ ਰੂਟੀਨ 'ਚ ਹੀ ਆਉਂਦੇ ਰਹਿੰਦੇ ਆ, ਤੁਸੀਂ ਜਦੋਂ ਮਰਜ਼ੀ ਗੇੜਾ ਮਾਰੋਗੇ ਤੁਹਾਨੂੰ ਇੱਥੇ ਗਾਵਾਂ ਜਿਹੜੀਆਂ ਉਹ ਵੇਖਣ ਨੂੰ ਮਿਲਣਗੀਆਂ। ਅੱਜ ਫੇਰ ਇਹ ਨਗ ਸੀਗੇ ਤੇ ਤੁਹਾਨੂੰ ਦਿਖਾਤੇ ਆ। ਹੁਣ ਤੁਹਾਡਾ ਕੰਮ ਹੈ ਵੀ ਤੁਸੀਂ ਜਿਹੜਾ ਪਸ਼ੂ ਖਰੀਦਣਾ ਉਹਦੀ ਤਸੱਲੀ ਆ ਕੇ ਕਰ ਲਿਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।